ਸੋ ਸਵਾਗਤ ਹੈ ਤੁਹਾਡਾ, ਤੁਸੀਂ ਦੇਖ ਰਹੇ ਹੋ Malwa mv tv ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਚੰਡੀਗੜ੍ਹ ਦਾ ਮਾਮਲਾ ਇੱਕ ਵਾਰ ਮੁੜ ਭਖਦਾ ਨਜ਼ਰ ਆ ਰਿਹਾ ਹੈ ਤੇ ਅੱਜ ਇਸ ਵਿਸ਼ੇ ਤੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਸੀਨੀਅਰ ਪੱਤਰਕਾਰ ਮੇਜਰ ਸਿੰਘ ਮੱਟਰਾਂ ਮੌਜੂਦ ਨੇ। ਮੱਟਰ ਸਾਹਿਬ, ਸਵਾਗਤ ਹੈ ਤੁਹਾਡਾ।
ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਤੁਹਾਡੇ ਚੈਨਲ ਦਾ ਵੀ ਬਹੁਤ ਬਹੁਤ ਸ਼ੁਕਰੀਆ, ਜਿਹੜਾ ਰੋਜ਼ਾਨਾ ਲੋਕਾਂ ਦੇ ਮਸਲੇ ਲੋਕਾਂ ਤੱਕ ਪਹੁੰਚਾਉਂਦੇ ਨੇ, ਸਰਕਾਰਾਂ ਤੱਕ ਪਹੁੰਚਾਉਂਦੇ ਨੇ।
ਜੀ। ਮੱਟਰ ਸਾਹਿਬ, ਇੱਕ ਵਾਰ ਫਿਰ ਚੰਡੀਗੜ੍ਹ ਦਾ ਮਾਮਲਾ ਭਖ ਗਿਆ ਹੈ। ਇਸ ਤੋਂ ਪਹਿਲਾਂ ਪੰਜਾਬ ਨੇ ਬਹੁਤ ਕੁਝ ਜਿਹੜਾ ਗਵਾਇਆ ਹੈ ਤੇ ਉਸੇ ਮੁਹਾਣੇ ਵੱਲ ਇੱਕ ਵਾਰ ਫਿਰ ਪੰਜਾਬ ਨੂੰ ਤੋਰਿਆ ਜਾ ਰਿਹਾ ਹੈ। ਕਿਵੇਂ ਦੇਖਦੇ ਹੋ?
ਦੇਖੋ, ਜਿਵੇਂ ਪਿਛਲੇ 2 ਕੁ ਹਫ਼ਤਿਆਂ ਤੋਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਮਸਲਾ ਚੱਲਿਆ, ਉਦੋਂ ਵੀ ਮਤਲਬ ਇਹੀ ਸੀ ਵੀ ਅਸਲ ਦੇ ਵਿੱਚ ਜਿਹੜਾ, ਕਿਉਂਕਿ ਪੰਜਾਬ ਯੂਨੀਵਰਸਿਟੀ ਹੈ ਜਿਹੜੀ, ਉਹ ਇੱਕ ਸਿਰਫ ਯੂਨੀਵਰਸਿਟੀ ਨਹੀਂ, ਉਹ ਪੰਜਾਬ ਦੇ ਸੱਭਿਆਚਾਰ, ਪੰਜਾਬ ਦੀ ਵਿਰਾਸਤ ਦੀ ਇੱਕ ਮਤਲਬ ਨਿਸ਼ਾਨੀ ਆ, ਹੋਂਦ ਹੈ ਸਾਡੀ ਉਹ, ਸਾਡੇ ਨਾਲ ਜੁੜੀ ਹੋਈ ਆ ਉਹ। ਤੇ ਉਹ ਫਿਰ ਲੋਕਾਂ ਦੇ ਪ੍ਰੈਸ਼ਰ ਨਾਲ ਜਾਣੀ ਮਤਲਬ ਇੱਕ ਵਾਰ ਉਹਨੂੰ ਬੈਕਅਪ ਤੇ ਗਈ ਹੈ ਸੈਂਟਰ ਸਰਕਾਰ, ਹੈ ਨਾ।
ਜੀ।
ਹੁਣ ਜਿਹੜਾ ਕੇਂਦਰ ਸਰਕਾਰ ਨੇ ਮਤਲਬ ਨਵਾਂ ਲਿਆਂਦਾ ਹੈਗਾ, ਉਹ ਉਹਨਾਂ ਨੇ ਕਿਹਾ ਵੀ ਅਸੀਂ ਸਰਦ ਰੁੱਤ ਦੇ ਵਿੱਚ ਇਹ ਪ੍ਰਸਤਾਵ ਪੇਸ਼ ਕਰਨਾ ਹੈਗਾ।
131ਵਾਂ ਸੋਧ ਬਿੱਲ।
ਸੋਧ ਬਿੱਲ।
ਜੀ।
ਉਹਦੇ ਵਿੱਚ ਕੀ ਹੈ? ਉਹਦੇ ਵਿੱਚ ਇਹ ਹੈ, ਵੈਸੇ ਤਾਂ ਪਹਿਲੇ ਹੀ ਚੰਡੀਗੜ੍ਹ ਪੰਜਾਬ ਕੋਲ ਹੈ ਨਹੀਂ।
ਜੀ।
ਇਹ ਇੱਕ ਆਪਦੇ ਆਪ 'ਚ ਦੁਨੀਆ ਭਰ 'ਚ ਇੱਕ ਮਿਸਾਲ ਹੈ ਵੀ ਕਿਸੇ ਸੂਬੇ ਕੋਲ ਆਪਦੀ ਰਾਜਧਾਨੀ ਨਾ ਹੋਵੇ।
ਰਾਜਧਾਨੀ ਨਹੀਂ ਹੈ, ਬਿਲਕੁਲ।
ਹਾਂਜੀ, ਹੁਣ ਤਾਂ 1947 ਤੋਂ ਬਾਅਦ ਹੈ, ਪਰ ਜਦੋਂ 1966 ਤੋਂ ਬਾਅਦ ਜਦੋਂ ਪੰਜਾਬ ਪੁਨਰਗਠਨ ਹੋਇਆ, ਹਰਿਆਣਾ ਵੱਖ ਹੋਇਆ, ਹਿਮਾਚਲ ਵੱਖ ਹੋਇਆ, ਪੰਜਾਬ ਵੱਖ ਹੋਇਆ, ਉਦੋਂ ਤੋਂ ਲੈ ਕੇ ਅੱਜ ਤੱਕ ਸਾਨੂੰ ਮਤਲਬ ਚੰਡੀਗੜ੍ਹ ਦਿੱਤਾ ਹੀ ਨਹੀਂ ਗਿਆ।
ਬਿਲਕੁਲ।
ਹੈ ਨਾ? ਤੇ ਅੱਜ ਇਹ ਜਿਹੜਾ ਪ੍ਰਸਤਾਵ ਹੈ, ਇਹ ਪ੍ਰਸਤਾਵ ਇਸ ਤਰ੍ਹਾਂ ਵੀ ਬਿਲਕੁਲ ਚੰਡੀਗੜ੍ਹ ਨੂੰ ਜਾਣੀ ਪੰਜਾਬ ਤੋਂ ਪੂਰੀ ਖੋਹਿਆ ਜਾਊ, ਜੇ ਪ੍ਰਸਤਾਵ ਲਿਆਂਦਾ ਜਾਂਦਾ ਜਾਂ ਪਾਸ ਕੀਤਾ ਜਾਂਦਾ।
ਠੀਕ।
ਇਹਦੇ ਨਾਲ ਚੰਡੀਗੜ੍ਹ ਪੰਜਾਬ ਤੋਂ ਬਿਲਕੁਲ ਖੋਹਿਆ ਜਾਊਗਾ। ਇਹ ਬਹੁਤ ਵੱਡਾ ਹਮਲਾ ਹੈ ਜਾਣੀ ਸੈਂਟਰ ਸਰਕਾਰ ਦਾ ਪੰਜਾਬ ਤੇ।
ਠੀਕ। ਮੱਟਰ ਸਾਹਿਬ, ਇਹ ਵੀ ਚਰਚਾ ਦੇ ਵਿੱਚ ਰਿਹਾ ਕਿ ਸੈਂਟਰ ਸਰਕਾਰਾਂ ਧੱਕਾ ਕਰਦੀਆਂ ਆਈਆਂ। ਉਸ ਵੇਲੇ ਚਲੋ ਤੁਸੀਂ ਤਾਂ ਉਹ ਦੌਰ ਵੀ ਦੇਖਿਆ ਜਦੋਂ ਇਸ ਤੋਂ ਪਹਿਲਾਂ ਚੰਡੀਗੜ੍ਹ ਹੋਵੇ, ਪੰਜਾਬ ਦੇ ਪਾਣੀਆਂ ਦੇ ਮੁੱਦੇ ਹੋਣ, ਇੰਨੀਆਂ ਕੁ ਗੱਲਾਂ ਸੀ ਜਿਹੜੀਆਂ ਦੋ ਚਾਰ ਗੱਲਾਂ ਹੀ ਸੀਗੀਆਂ। ਉਸ ਵੇਲੇ ਵੀ ਜਿਹੜਾ ਭਚੀਕੜ ਸੀ, ਉਹਦੇ ਬਾਰੇ ਵੀ ਜਿਹੜਾ ਚਾਨਣਾ।
ਚਾਨਣਾ ਜਦੋਂ ਆਪਾਂ ਚੰਡੀਗੜ੍ਹ ਦੇ ਪਿਛੋਕੜ ਤੇ ਜਾਈਏ, ਚੰਡੀਗੜ੍ਹ ਦਾ ਮਸਲਾ ਕੋਈ ਇਹ ਨਿੱਖੜਵਾਂ ਮਸਲਾ ਨਹੀਂ, ਸਾਰੇ ਜੁੜੇ ਹੋਏ ਨੇ। ਭਾਵੇਂ ਚੰਡੀਗੜ੍ਹ ਦਾ ਮਸਲਾ ਹੋਵੇ, ਭਾਵੇਂ ਪੰਜਾਬੀ ਬੋਲਦੇ ਇਲਾਕਿਆਂ ਦਾ ਮਸਲਾ ਹੋਵੇ, ਭਾਵੇਂ ਪੰਜਾਬ ਦੇ ਤਿੰਨਾਂ ਦਰਿਆਵਾਂ ਦੇ ਪਾਣੀਆਂ ਦਾ ਮਸਲਾ ਹੋਵੇ, ਭਾਖੜਾ ਬਿਆਸ ਜਿਹੜਾ ਮਤਲਬ ਉਹ ਬਣਿਆ ਹੈ ਪ੍ਰਬੰਧਕੀ ਬੋਰਡ, ਉਹ ਵੀ ਸਾਰਾ ਇਹਦੇ ਨਾਲ ਜੁੜਿਆ ਹੈ ਤੇ ਇਹ ਸਾਰੇ ਜੁੜੇ ਹੋਏ ਨੇ ਜੀ।
ਜੀ, ਬੋਰਡ ਬਣਿਆ। ਜੀ।
ਤੇ ਇਹ ਆਪਾਂ ਮਤਲਬ ਦੇਖਿਆ, ਤੁਸੀਂ ਵੀ ਦੇਖਿਆ ਹੈਗਾ ਵੀ ਜਿਹੜਾ ਪੰਜਾਬ ਦਾ ਜਦੋਂ 1966 ਦੇ ਵਿੱਚ ਸੂਬਾ ਬਣਿਆ, ਯਾਨੀ ਇਹਦੇ ਵਿੱਚੋਂ ਹਰਿਆਣਾ ਵੱਖਰਾ ਬਣ ਗਿਆ ਤੇ ਹਿਮਾਚਲ ਵੱਖਰਾ ਬਣ ਗਿਆ, ਪੰਜਾਬ ਪੁਨਰਗਠਨ ਹੋਇਆ 1 ਨਵੰਬਰ 1966 ਨੂੰ।
ਜੀ।
ਤੇ ਉਸ ਟਾਈਮ ਇਹ ਜਿਹੜਾ ਚੰਡੀਗੜ੍ਹ ਨੂੰ ਮਤਲਬ ਜਿਵੇਂ ਆਪਾਂ ਕਹਿ ਦਈਏ ਵੀ ਵਿਚਾਲੇ ਰੱਖ ਲਿਆ, ਸੈਂਟਰ ਨੇ ਆਪਦੇ ਹੱਥ 'ਚ ਰੱਖ ਲਿਆ ਤੇ ਵੀ ਅਸੀਂ ਕਰਾਂਗੇ ਇਹਨੂੰ ਕਰਾਂਗੇ, ਲਟਕਾਈ ਗਏ ਮਤਲਬ। ਤੇ ਇਸੇ ਤਰ੍ਹਾਂ ਪੰਜਾਬ ਦਾ ਜਿਹੜੇ ਦੇਖੋ, ਜਿਹੜਾ ਪੰਜਾਬ ਦੇ ਪਾਣੀਆਂ ਦੀ ਗੱਲ ਹੈ, ਆਮ ਕਰਕੇ ਤਾਂ ਜਿਹੜੀ ਇਹ ਕਿਹਾ ਜਾਂਦਾ ਹੈ ਵੀ ਦੇਖੋ ਜੇ ਗੁਆਂਢੀ ਭਰਾ ਨੂੰ ਆਪਾਂ ਪਾਣੀ ਦੇ ਦਈਏ, ਇਹਦਾ ਪੁੰਨ ਹੁੰਦਾ ਹੈ, ਹੈ ਨਾ, ਵੀ ਇਹ ਮਤਲਬ ਇਹ ਜਿਹੜਾ ਪੰਜਾਬ ਵਾਲੇ ਨੇ ਲੋਕ ਇਹ ਧੱਕਾ ਕਰਦੇ ਨੇ, ਯਾਨੀ ਜਿਹੜਾ ਪੰਜਾਬ ਨਾਲ ਵਿਤਕਰਾ ਹੋ ਰਿਹਾ ਉਸੇ ਨੂੰ ਉਲਟ ਇਹ ਬਣਾ ਰਹੇ ਨੇ ਵੀ ਇਹ ਤੇ ਧੱਕਾ ਹੁੰਦਾ। ਆਪਾਂ ਮੰਨਦੇ ਹਾਂ, ਆਪਾਂ ਦੋਏ ਗੁਆਂਢੀ ਹਾਂ, ਆਪਾਂ ਆਪਸ ਦੇ ਵਿੱਚ ਵੀ ਆਪਣਾ ਸੱਭਿਆਚਾਰ ਕੀ ਹੈਗਾ, ਘਰਾਂ ਦੇ ਵਿੱਚ ਵੀ ਜਿਹੜੇ ਘਰਾਂ ਦੀਆਂ ਔਰਤਾਂ ਨੇ, ਫਰਜ਼ ਕਰੋ ਇੱਕ ਘਰ ਨੇ ਸਾਗ ਬਣਾਇਆ, ਉਹ ਤਾਂ ਸਾਰੇ ਆਂਢੀ ਗੁਆਂਢੀ ਦੇ ਵੰਡ ਦਿੰਦੇ ਨੇ, ਹੈ ਨਾ?
ਬਿਲਕੁਲ।
ਮੁੜ ਕੇ ਉਹ ਉਹਨਾਂ ਦੇ ਵੰਡਦੇ ਨੇ, ਉਹ ਆਪਸ ਦੇ ਵਿੱਚ ਹੁੰਦਾ ਹੈ।
ਜੀ।
ਇੱਕ ਇਹ ਨਹੀਂ ਹੁੰਦਾ ਵੀ ਇੱਕ ਭਰਾ ਦਾ ਹੱਕ ਦੂਜੇ ਨੂੰ ਦਿੱਤਾ। ਜਿਵੇਂ ਇੱਕ ਬਾਪ ਹੈ, ਬਾਪ ਦੇ ਤਿੰਨ ਮੁੰਡੇ ਹੋਣ, ਉਹ ਬਾਪ ਇੱਕ ਨੂੰ ਮਤਲਬ ਇੱਕ ਦਾ ਨੂੰ ਤਾਂ ਕੁਛ ਬਣਾ ਦੇਵੇ, ਇੱਕ ਦਾ ਮਤਲਬ ਉਹਦਾ ਦੂਜੇ ਨੂੰ ਦਿੱਤਾ ਜਾਵੇ, ਤਾਂ ਉੱਥੇ ਵਿਤਕਰਾ ਹੁੰਦਾ ਹੈ। ਇਹੀ ਵਿਤਕਰਾ ਪੰਜਾਬ ਨਾਲ ਹੈ।
ਬਿਲਕੁਲ।
ਪੰਜਾਬ ਨਾਲ ਜਾਣੀ ਪੰਜਾਬ ਦੇ ਪਾਣੀ ਖੋਹੇ ਗਏ। ਆਪਾਂ ਕਹਿ ਦਈਏ ਵੀ ਫਰਜ਼ ਕਰੋ ਪੰਜਾਬ ਦਾ ਪਾਣੀ ਹੈ, ਸਾਡੇ ਕੋਲ ਵਾਧੂ ਹੋਵੇ ਪਾਣੀ, ਅਸੀਂ ਮਤਲਬ ਰਾਜਸਥਾਨ ਨੂੰ ਕਹੀਏ ਵੀ ਆਹ ਚੱਕ ਪਾਣੀ, ਇਹਦੇ ਸਾਨੂੰ ਇੰਨੇ ਪੈਸੇ ਦੇ, ਜਾਂ ਜਿਹੜਾ ਤੁਹਾਡੇ ਕੋਲ ਖਣਿਜ ਪਦਾਰਥ ਨੇ ਭਾਈ ਉਹਦੇ ਬਦਲੇ 'ਚ ਸਾਨੂੰ ਦੇ।
ਜੀ।
ਹੈ ਨਾ?
ਜੀ। ਅੱਛਾ, ਇੱਕ ਹੋਰ ਗੱਲ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ, ਕਿਉਂਕਿ ਜਨਰਲੀ ਇਹ ਗੱਲ ਉੱਠੀ ਹੈ ਕਿ 131ਵਾਂ ਸੋਧ ਬਿੱਲ ਪੇਸ਼ ਕੀਤਾ ਜਾਊਗਾ ਸਰਦ ਰੁੱਤ ਦੇ ਅੰਦਰ, ਤਾਂ ਉਸ ਵੇਲੇ ਜਿਹੜਾ ਪੰਜਾਬ ਤੋਂ ਬਿਲਕੁਲ ਹੀ ਵੱਖਰਾ ਜਿਹੜਾ ਹੋ ਜਾਊਗਾ, ਇੱਕ ਨਾਰਮਲ ਜਿਹੜੀ ਹੈ, ਆਪਾਂ ਕਹਿੰਦੇ ਕੇਂਦਰ ਸ਼ਾਸਿਤ ਪ੍ਰਦੇਸ਼ ਹੈ, ਉਹ ਬਣਾ ਦਿੱਤਾ ਜਾਊਗਾ। ਭਾਵ ਇਹਦੇ ਨਾਲ ਨਾ ਤਾਂ ਪੰਜਾਬ ਕੋਲੇ ਰਾਜਧਾਨੀ ਹੈ, ਐਕਚੁਅਲੀ ਪੰਜਾਬ ਦੇ ਪਿੰਡਾਂ ਦੇ ਵਿੱਚ ਹੀ ਵਸਿਆ ਹੋਇਆ ਜਿਹੜਾ ਚੰਡੀਗੜ੍ਹ ਹੈ।
ਜਿਵੇਂ ਆਪਾਂ ਕਹਿ ਦਈਏ ਵੀ ਮਨੁੱਖ ਹੈ ਇੱਕ, ਹੈ ਨਾ, ਵੀ ਉਹਦਾ ਸਿਰ ਹੈ ਨਹੀਂ।
ਹਾਂ।
ਹੈ ਨਾ?
ਬਿਲਕੁਲ।
ਸਿਰ ਤੋਂ ਬਿਨਾਂ ਕੋਈ ਮਨੁੱਖ ਜਾਂ ਕੋਈ ਵੀ ਪੰਛੀ ਹੈ, ਕੋਈ ਵੀ ਮਤਲਬ ਜਿਹੜਾ ਜੀਵ ਹੈ, ਉਹ ਜਾਣੀ ਸਿਰ ਤੋਂ ਬਿਨਾਂ ਮਤਲਬ ਉਹਦੀ ਬਾਡੀ ਰਹਿ ਸਕਦੀ ਹੈ?
ਸਾਹਿਬ, ਇੱਕ ਬਹੁਤ ਜਿਹੜੀ ਗੱਲ ਨਿਕਲਦੀ ਹੈ, ਕਿੰਨੀਆਂ ਸਿਆਸੀ ਪਾਰਟੀਆਂ ਨੇ ਪੰਜਾਬ ਤੇ ਰਾਜ ਕਰਿਆ, ਪੰਜਾਬ ਦੀ ਆਪਣੀ ਰਾਜਧਾਨੀ ਹੈ ਨਹੀਂ।
ਤੇ ਕਾਟੋ ਕਲੇਸ਼ ਅੱਜ ਤੋਂ ਜਿਹੜਾ ਇਹ ਲਾ ਲਓ 25-30 ਸਾਲ ਪਹਿਲਾਂ ਵੀ ਪਿਆ ਤੇ ਹੁਣ ਫੇਰ ਇਹ ਸ਼ੁਰੂ ਹੋਇਆ। ਜਦੋਂ ਸ਼ੁਰੂ ਹੋਇਆ, ਧੂੰਆਂ ਉੱਠਿਆ, ਅੱਗੇ ਦੇਖਣਾ ਹੋਊਗਾ ਵੀ ਇਹ ਕਰਦਾ ਕੀ ਹੈ, ਬੜੀ ਕਿਵੇਂ ਲੈਂਦਾ। ਪਰ ਸਰਕਾਰਾਂ ਨੇ ਬਿਲਕੁਲ ਗੌਰ ਨਹੀਂ ਕਰੀ ਕਿ ਸਾਡੀ ਆਪਣੀ ਰਾਜਧਾਨੀ ਹੈ।
ਨਹੀਂ, ਇਹ ਤੁਹਾਡੀ ਗੱਲ ਸਹੀ ਹੈ। ਦੇਖੋ, ਪਹਿਲੀ ਗੱਲ ਤਾਂ ਇਸ ਗੱਲ ਤੇ ਸ਼੍ਰੋਮਣੀ ਅਕਾਲੀ ਦਲ ਲਾ ਲਓ ਜਾਂ ਮਤਲਬ ਉਸ ਟਾਈਮ ਮੋਰਚੇ ਲੱਗੇ ਨੇ।
ਜੀ।
ਅਨੰਦਪੁਰ ਸਾਹਿਬ ਦਾ ਮਤਾ ਹੋਵੇ ਭਾਵੇਂ, ਉਹਦੇ ਵਿੱਚ ਵੀ ਇਹੀ ਮਸਲੇ ਨੇ।
ਜੀ।
ਤੇ ਜਾਣੀ ਉਸ ਤੋਂ ਬਾਅਦ ਜਦੋਂ ਮਤਲਬ ਲਗਾਤਾਰ ਹੱਲ ਕਰਨ ਦੀ ਜਗ੍ਹਾ ਤੇ ਟਕਰਾਅ ਦੇ ਵਿੱਚ ਆ ਗਿਆ ਸੈਂਟਰ, ਮਤਲਬ ਉਸ ਟਾਈਮ ਕਾਂਗਰਸ ਸਰਕਾਰ ਸੀ, ਮਤਲਬ ਸ਼੍ਰੀਮਤੀ ਇੰਦਰਾ ਗਾਂਧੀ ਜਿਹੜੀ ਉਹਦੀ ਪ੍ਰਧਾਨ ਮੰਤਰੀ ਸੀ, ਉਹਦੀ ਦੇਖ ਰੇਖ ਹੇਠ ਪੰਜਾਬ ਨਾਲ ਮਤਲਬ ਲਗਾਤਾਰ ਇਸ ਤਰ੍ਹਾਂ ਧੱਕਾ ਹੋਇਆ। ਜਾਣੀ ਉਹ ਧੱਕੇ ਖਿਲਾਫ ਆਵਾਜ਼ ਉੱਠੀ, ਫਿਰ ਜੇਲ੍ਹਾਂ ਗਈਆਂ, ਹੋਰ ਕਿੰਨਾ ਕੁਛ ਹੋਇਆ, ਬਹੁਤ ਮਤਲਬ ਤਸ਼ੱਦਦ ਵੀ ਹੋਏ, ਬਹੁਤ ਕੁਛ ਹੋਇਆ। ਜਾਣੀ ਉਸੇ ਦੇ ਹਿੱਸੇ ਦੇ ਵਿੱਚੋਂ ਹੀ ਜਿਹੜਾ ਦਰਬਾਰ ਸਾਹਿਬ 'ਤੇ ਹਮਲੇ ਵਾਲੀ ਹੈ, ਦਰਬਾਰ ਸਾਹਿਬ ਢਹਿ ਢੇਰੀ ਕੀਤਾ ਗਿਆ, ਉਹ ਆਪਾਂ ਸਾਰਾ ਅੱਖੀਂ ਦੇਖਿਆ। ਉਸ ਤੋਂ ਬਾਅਦ ਇੱਕ ਰਜੀਵ ਲੌਂਗੋਵਾਲ ਸਮਝੌਤਾ ਨਿਕਲ ਕੇ ਆਇਆ।
ਜੀ।
ਰਜੀਵ ਲੌਂਗੋਵਾਲ ਸਮਝੌਤੇ ਦੇ ਵਿੱਚ 1985 ਚ ਹੋਇਆ ਸੀ। ਉਹਦੇ ਵਿੱਚ ਕੀ ਸੀ, ਜੇ ਆਪਾਂ ਅੱਜ ਦੇ ਚੰਡੀਗੜ੍ਹ ਨੂੰ ਲਾਈਏ, ਉਹਦੇ ਵਿੱਚ ਇਹ ਸੀ ਵੀ 26 ਜਨਵਰੀ 1986 ਨੂੰ ਚੰਡੀਗੜ੍ਹ ਪੰਜਾਬ ਦਾ ਬਣ ਜਾਏਗਾ।
ਜੀ।
ਤੇ ਈਵਨ ਕਿਉਂਕਿ ਅਸੀਂ ਤਾਂ ਖੁਦ ਆਪ ਉਹ ਦੇਖਿਆ ਉਹ ਦੌਰ ਦਾ, ਉਦੋਂ ਜਿਹੜੇ ਚੰਡੀਗੜ੍ਹ ਦੀ ਪੁਲਿਸ ਦੀ ਵਰਦੀ ਵੀ ਤਿਆਰ ਹੋ ਗਈ ਸੀ ਪੰਜਾਬ ਵਾਲੀ।
ਅੱਛਾ।
ਹਾਂ, ਇਹ ਸੀ ਵੀ ਬਸ 26 ਜਨਵਰੀ ਨੂੰ ਮਤਲਬ ਟੇਕ ਓਵਰ ਕਰ ਲੈਣਾ ਤੇ ਪੁਲਿਸ ਦੀ ਵਰਦੀ ਜਾਂ ਹੋਰ ਉਹ ਵੀ ਸਾਰਾ ਕੁਝ ਹੋ ਜਾਣਾ।
ਹਾਂ ਹਾਂ ਹਾਂ।
ਐਨ ਆ ਕੇ 26 ਜਨਵਰੀ ਨੂੰ, ਉਦੋਂ ਬਰਨਾਲਾ ਸਰਕਾਰ ਸੀ ਇੱਥੇ।
ਹੂੰ। ਓਕੇ।
ਰਜੀਵ ਲੌਂਗੋਵਾਲ ਸਮਝੌਤਾ ਜਦੋਂ ਹੋਇਆ, ਉਦੋਂ ਬਾਅਦ ਇੱਥੇ ਅਕਾਲੀ ਵਜ਼ਾਰਤ ਬਣੀ, ਜਿਹਦੇ ਮੁੱਖ ਮੰਤਰੀ ਸਰਦਾਰ ਸਰਜੀਤ ਸਿੰਘ ਬਰਨਾਲਾ ਸੀਗੇ।
ਬਰਨਾਲਾ ਬਣੇ ਜੀ।
ਤੇ ਜਿਹੜੇ ਬਾਦਲ ਟੌਹੜਾ ਹੋਰੀ, ਉਹ ਜਾਣੀ ਮਤਲਬ ਇੱਕ ਹਿਸਾਬ ਨਾਲ ਸਾਈਡ ਤੇ ਕੀਤੇ ਹੋਏ ਸੀ।
ਜੀ। ਜੀ।
ਤੇ ਉਹਦੇ ਮਤਲਬ 26 ਜਨਵਰੀ ਨੂੰ ਐਲਾਨ ਨਾ ਹੋਇਆ।
ਓਹੋ।
ਉਦੋਂ ਮੁੜ ਕੇ ਫੇਰ ਜਾਣੀ ਮਤਲਬ ਉਹਦੇ ਵਿੱਚ ਉਹੀ ਆ ਗਈ, ਪੰਜਾਬ ਦੇ ਲੋਕਾਂ 'ਚ ਵੀ ਹੋ ਰਿਹਾ ਸੀ ਵੀ ਇਹਦਾ ਜਾਣ ਕੇ ਸਾਨੂੰ ਮਤਲਬ ਟਕਰਾਉਂਦੇ ਨੇ, ਹਨਾ।
ਹਾਂ, ਬਿਲਕੁਲ ਬਿਲਕੁਲ।
ਉਦੋਂ ਫਿਰ ਜਾਣੀ ਇਹ ਵੀ ਹੋਇਆ ਵੀ ਸਰਜੀਤ ਸਿੰਘ ਬਰਨਾਲਾ ਨੂੰ ਰੋਸ ਵਜੋਂ ਮੁੱਖ ਮੰਤਰੀ ਤੋਂ ਉਹਦਾ ਛੱਡ ਦੇਣਾ ਚਾਹੀਦਾ ਹੈ।
ਜੀ।
ਪਰ ਛੱਡਿਆ ਨਹੀਂ ਉਹਨਾਂ ਨੇ। ਉਦੋਂ ਬਾਅਦ ਸੈਂਟਰ ਸਰਕਾਰ ਨੇ ਉਹ ਸਰਕਾਰ ਵੀ ਤੋੜਤੀ, ਜਾਣੀ ਰਾਸ਼ਟਰਪਤੀ ਲਾਗੂ ਕਰਤਾ, ਮੁੜ ਕੇ ਫਿਰ ਦੌਰ ਚੱਲ ਪਿਆ ਉਹੀ।
ਉਹ ਮਤਲਬ ਸਾਹਿਬ, ਜੇ ਉਸ ਵੇਲੇ ਸੁਰਜੀਤ ਸਿੰਘ ਬਰਨਾਲਾ ਛੱਡ ਦਿੰਦੇ, ਕੀ ਹੋ ਸਕਦਾ ਸੀ ਕਿ
ਹਾਂ, ਨਹੀਂ, ਪ੍ਰੈਸ਼ਰ ਪੈਂਦਾ ਜਾਂ ਘੱਟੋ ਘੱਟ ਇਹ ਤਾਂ ਹੁੰਦਾ ਵੀ ਯਾਰ ਹਾਂ ਠੀਕ ਹੈ, ਸਾਨੂੰ ਕੁਰਸੀ ਪਿਆਰੀ ਨਹੀਂ, ਸਾਨੂੰ ਪੰਜਾਬ ਪਿਆਰਾ।
ਹਾਂ, ਬਿਲਕੁਲ।
ਮਤਲਬ ਇਹ ਚੀਜ਼ ਹੈ।
ਅੱਛਾ, ਇਹ ਦੋਸ਼ ਐਕਚੁਅਲੀ ਲੱਗਦੇ ਰਹੇ ਨੇ ਪੁਰਾਣੀਆਂ ਸਰਕਾਰਾਂ ਦੇ ਕਿ ਜਦੋਂ ਉਹ ਜਦੋਂ ਸਰਕਾਰਾਂ ਉਹਨਾਂ ਦੀਆਂ ਨਹੀਂ ਹੁੰਦੀਆਂ, ਉਦੋਂ ਉਹ ਵੱਡੇ ਵੱਡੇ ਦਮ ਜੇ ਮਾਰਦੇ ਨੇ, ਜਦੋਂ ਸਰਕਾਰਾਂ ਆ ਜਾਂਦੀਆਂ ਨੇ ਫਿਰ ਉਹ ਭੁੱਲ ਜਾਂਦੇ ਨੇ।
ਇਹ ਦੇਖੋ, ਜਿਹੜਾ ਤਾਂ ਹੈਗਾ ਸੈਂਟਰ ਵਾਲੀਆਂ ਪਾਰਟੀਆਂ, ਜਿਵੇਂ ਲਗਾਤਾਰ ਕਾਂਗਰਸ ਰਹੀ ਹੈ, ਸੈਂਟਰ ਵਾਲੀ ਪਾਰਟੀ ਦੀ ਸੋਚ ਉਸ ਤਰ੍ਹਾਂ ਹੀ ਹੁੰਦੀ ਆ ਵੀ ਅਸੀਂ ਤਾਂ ਮਤਲਬ ਦੇਸ਼ ਤੋਂ ਰਾਜ ਕਰਨਾ, ਅਸੀਂ ਸੂਬਿਆਂ ਨੂੰ ਥੱਲੇ ਦਬਾ ਕੇ ਰੱਖਣਾ ਜੀ, ਹਨਾ।
ਜੀ। ਜੀ।
ਜਿਹੜੇ ਖੇਤਰੀ ਪਾਰਟੀ ਹੁੰਦੇ ਨੇ, ਉਹਨਾਂ ਨੇ ਆਪਣੇ ਖੇਤਰ ਦਾ ਕਰਨਾ ਹੁੰਦਾ।
ਬਿਲਕੁਲ।
ਪੰਜਾਬ ਦੀ ਵਿਸ਼ੇਸ਼ਤਾ ਇਹ ਹੈ ਵੀ ਇਹ ਖੇਤਰੀ ਪਾਰਟੀ ਤਾਂ ਹੈਗੀ ਸੀ ਅਕਾਲੀ ਦਲ ਨਾਲ, ਮਤਲਬ ਕਿਉਂਕਿ ਇੱਥੇ ਧਰਮ ਜਿਹੜਾ ਸਿੱਖ ਧਰਮ ਹੈ ਉਹ ਵੀ ਦੇਸ਼ 'ਚ ਘੱਟ ਗਿਣਤੀ ਦੇ ਵਿੱਚ ਹੈ, ਡਬਲ ਮਤਲਬ ਡਬਲ ਇਹਨਾਂ ਨਾਲ ਹੋਇਆ ਹੈ ਨਾ।
ਹਾਂ ਹਾਂ ਹਾਂ
ਤੇ ਉਹ ਉਸੇ ਕਰਕੇ ਅਕਾਲੀ ਦਲ ਨੂੰ ਜਿਹੜਾ ਸ਼੍ਰੋਮਣੀ ਅਕਾਲੀ ਦਲ ਜਿਹੜਾ ਇਕੱਠੀ ਸੀ ਸਾਰਾ, ਉਹਦੇ ਉਸ ਨੂੰ ਇਹ ਸਿਹਰਾ ਵੀ ਜਾਂਦਾ ਵੀ ਉਹਨੇ ਲੜਾਈ ਵੀ ਲੜੀ ਹੈ ਪੰਜਾਬ ਵਾਸਤੇ, ਮੋਰਚੇ ਲਾਏ ਨੇ, ਉਹ ਜੇਲ੍ਹਾਂ ਕੱਟੀਆਂ ਨੇ, ਬਹੁਤ ਕੁਛ ਕੀਤਾ ਜਾਨੀ ਉਹਨਾਂ ਨੇ, ਹਨਾ।
ਬਿਲਕੁਲ। ਜੀ।
ਤੇ ਨਾਲ ਇਹ ਹੈ ਵੀ ਜਦੋਂ ਸੱਤਾ 'ਚ ਆ ਜਾਂਦੇ ਨੇ ਉਦੋਂ ਇੱਕ ਹਿਸਾਬ ਨਾਲ ਇਹਨਾਂ ਤੇ ਦੋਸ਼ ਇਹ ਲੱਗਦੇ ਵੀ ਉਦੋਂ ਭੁੱਲ ਜਾਂਦੇ ਨੇ।
ਜੀ।
ਪਹਿਲਾਂ ਉਸ ਤਰ੍ਹਾਂ ਜਿਵੇਂ ਹੁਣ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਇਹਨਾਂ ਦਾ ਜਾਣੀ ਭਾਜਪਾ ਨਾਲ ਗੱਠਜੋੜ ਹੋਇਆ, ਹਨਾ।
ਗੱਠਜੋੜ ਰਿਹਾ ਜੀ। ਬਿਲਕੁਲ।
ਤੇ ਉੱਥੇ ਈਵਨ ਜਥੇਦਾਰ ਟੌਹੜਾ ਸਾਹਿਬ ਨੇ ਜਦੋਂ ਪਹਿਲੀ ਗੱਠਜੋੜ ਹੋਇਆ, ਜਥੇਦਾਰ ਗੁਰਚਰਨ ਸਿੰਘ ਟੌਹੜਾ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹੇ ਨੇ, ਉਹਨਾਂ ਨੇ ਵੱਡੇ ਬਾਦਲ ਨੂੰ ਮਤਲਬ ਰਾਏ ਦਿੱਤੀ ਸੀ ਵੀ ਅੱਜ ਭਾਰਤੀ ਜਨਤਾ ਪਾਰਟੀ ਨੂੰ ਆਪਣੀ ਲੋੜ ਹੈ, ਵੀ ਇਸ ਕਰਕੇ ਬਿਨਾਂ ਸ਼ਰਤ ਤੋਂ ਸਮਝੌਤਾ ਨਾ ਕਰੋ, ਵੀ ਸ਼ਰਤਾਂ ਰੱਖੋ ਵੀ ਆਹ ਸਾਡੇ ਮਸਲੇ ਨੇ ਹੱਲ ਕਰੋ।
ਜੀ। ਜੀ। ਹੂੰ। ਹੂੰ।
ਪਰ ਉਹਨਾਂ ਨੇ ਆਪਦੇ ਹਿਸਾਬ ਨਾਲ ਜਾਣੀ ਬਿਨਾਂ ਸ਼ਰਤ ਐਲਾਨੀਆ ਸਮਝੌਤਾ ਕਰਤਾ, ਤੇ ਉਹ ਫਿਰ ਉਦੋਂ ਮੁੜ ਕੇ ਜਾਣੀ ਮਸਲਾ ਕੋਈ ਹੱਲ ਨਹੀਂ ਹੋਇਆ।
ਜੀ। ਜੀ।
ਸਰਕਾਰਾਂ ਭੋਗਦੇ ਰਹੇ ਅਕਾਲੀ ਦਲ, ਪਰ ਉਹ ਮਸਲੇ ਉੱਥੇ ਹੀ ਅੜ ਕੇ ਰਹੇ।
ਜੀ। ਜੀ।
ਤੇ ਹੁਣ ਚਲੋ ਪਿੱਛੇ ਆਪਣਾ ਕਿਸਾਨ ਮੋਰਚਾ ਚੱਲਿਆ, ਉਹਦੇ ਵਿੱਚ ਅਕਾਲੀ ਦਲ ਤੇ ਇਹਨਾਂ ਦਾ ਆਪਸ ਦੇ ਵਿੱਚ, ਕਿਉਂਕਿ ਅਕਾਲੀ ਦਲ ਖੇਤਰੀ ਪਾਰਟੀ ਹੈ, ਹੁਣ ਤਾਂ ਪੰਜਾਬ ਦੇ ਮਤਲਬ ਵੋਟ ਜਾਂ ਮਤਲਬ ਪੰਜਾਬ ਦੇ ਲੋਕ ਚਾਹੀਦੇ ਨੇ, ਇਹਨਾਂ ਦਾ ਆਪਸ 'ਚ ਤੋੜ ਵਿਛੋੜਾ ਹੋਇਆ, ਹਨਾ।
ਹੂੰ। ਜੀ। ਹੂੰ।
ਤੇ ਹੁਣ ਸੈਂਟਰ ਸਰਕਾਰ ਹੈ ਉਹੀ ਆ, ਮਤਲਬ ਉਹ ਵੀ ਭਾਵੇਂ ਪਹਿਲਾਂ ਕਾਂਗਰਸ ਸੀ, ਹੁਣ ਭਾਜਪਾ ਭਾਜਪਾ ਹੈ, ਭਾਵੇਂ ਕੱਲ੍ਹ ਨੂੰ ਆਮ ਆਦਮੀ ਪਾਰਟੀ ਵੀ ਸੈਂਟਰ 'ਚ ਸਰਕਾਰ ਬਣ ਜੇ, ਉਹਨੇ ਵੀ ਐਂ ਕਰਨਾ, ਉਹ ਉਹਨਾਂ ਦੀ ਇਹਨਾਂ ਦੀ ਸੋਚ ਉਹੀ ਬਣਦੀ ਹੈ।
ਭਾਵੇਂ ਭਾਜਪਾ ਹੈ, ਉਹਨਾਂ ਦੀ ਸੋਚ ਉਹੀ ਹੋ ਜਾਂਦੀ ਜੀ।
ਹੁਣ ਮਤਲਬ ਕਿਉਂਕਿ ਜਦੋਂ ਜਿਹੜੀ ਸੈਂਟਰ ਸਰਕਾਰ ਸੋਚਦੀ ਹੈ, ਉਹ ਐ ਸੋਚਣ ਲੱਗਦੇ ਵੀ ਆਪਾਂ ਨੂੰ ਤਾਂ ਹਰਿਆਣਾ ਤੋਂ ਵੀ ਵੋਟ ਲੈਣੀ ਆ, ਆਪਾਂ ਉਹ ਤੋਂ ਵੀ ਲੈਣੀ ਆ। ਜਿਹੜੀ ਖੇਤਰੀ ਪਾਰਟੀ ਹੁੰਦੀ ਆ ਵੀ ਜਿਹੜੇ ਖੇਤਰ ਦੀ ਅਸੀਂ ਤਾਂ ਉਹਦੇ ਹਿੱਤ ਵਾਸਤੇ ਲੜਨਾ ਹੈ, ਹਨਾ।
ਜੀ। ਬਿਲਕੁਲ। ਬਿਲਕੁਲ।
ਇਸ ਕਰਕੇ ਜਿਹੜੀ ਮਤਲਬ ਇਹ ਜਿਹੜਾ ਸਾਡਾ ਜਿਹੜਾ ਗੁੰਝਲਦਾਰ ਮਸਲਾ ਹੁੰਦਾ ਜਾਂਦਾ ਇਸ ਤੇ ਜਿਹੜਾ ਜਾਣੀ ਆਪਣਾ ਇਹ ਤਾਂ ਹੈ ਹੀ ਧੱਕਾ ਤਾਂ ਹੈਗਾ ਹੀ, ਪਰ ਧੱਕਾ ਦਾ ਸਮਾਂ ਜਿਹੜਾ ਮਿੱਥਿਆ ਭਾਰਤੀ ਮਤਲਬ ਸੈਂਟਰ ਸਰਕਾਰ ਨੇ ਵੀ ਇਸ ਟਾਈਮ ਅਸੀਂ ਸਾਰੇ ਭਾਈਚਾਰਾ ਸ੍ਰੀ ਗੁਰੂ ਤੇਗ ਬਹਾਦਰ ਦਾ 350 ਸਾਲਾ ਸ਼ਹੀਦੀ।
ਮੈਂ ਮੱਟਰ ਸਾਹਿਬ ਉਹੀ ਗੱਲ ਕਹਿਣ ਲੱਗਿਆ ਸੀ ਕਿ ਟਾਈਮਿੰਗ ਤੇ ਬਹੁਤ ਵੱਡਾ ਸਵਾਲ ਹੈ।
ਹਾਂ, ਬਹੁਤ ਬਹੁਤ ਜ਼ਿਆਦਾ, ਬਹੁਤ ਸੰਵੇਦਨਸ਼ੀਲ ਮਸਲਾ।
ਜਿਸ ਵੇਲੇ ਪੂਰੀ ਦੁਨੀਆ, ਪੂਰਾ ਵਿਸ਼ਵ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹੀਦੀ ਦਿਹਾੜਾ ਜਿਹੜਾ ਮਨਾ ਰਿਹਾ ਹੈ, ਉਸ ਵੇਲੇ ਇਹ ਆਵਾਜ਼ਾਂ ਆਉਣੀਆਂ।
ਯਾਨੀ ਮਤਲਬ ਤੁਸੀਂ ਇੱਕੋ ਦੇਖੋ ਵੀ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਹਨਾ ਹਿੰਦੂ ਭਾਈਚਾਰੇ ਲਈ ਦਿੱਲੀ ਜਾ ਕੇ ਸੀਸ ਦਿੱਤਾ, ਉਹਦੇ ਨਾਲ ਮਤੀ ਦਾਸ, ਸਤੀ ਦਾਸ, ਉਹ ਜਿੰਨੇ ਮਤਲਬ ਉਹ ਸਾਰੇ ਮਤਲਬ ਹੋਰ ਵੀ ਸ਼ਹੀਦ ਹੋਏ ਜਾਨੀ ਹਨਾ।
ਬਿਲਕੁਲ ਜੀ ਜੀ
ਤੇ ਉਹਦਾ ਹੋਣੀ ਸੀ ਜਿਹੜੇ ਉਹਦੀ ਰੰਗਤ ਚ ਰੰਗੇ ਸੀ, ਉਹਦੇ ਨਾਲੇ ਜੁੜੇ ਸੀ, ਉਹਨਾਂ ਦਾ ਕੀ ਸੀ? ਉਹਨਾਂ ਨੂੰ ਜਿਵੇਂ ਆਪਾਂ ਕਹਦੇ ਗੁਰੂ ਤੇਗ ਬਹਾਦਰ ਨਾਲ ਤਾਂ ਕੋਈ ਲੜਾਈ ਨਹੀਂ ਹੋ ਰਹੀ ਸੀ।
ਬਿਲਕੁਲ।
ਉਹਨਾਂ ਦਾ ਕੀ ਸੀ ਵੀ ਅਸੀਂ ਜਿੱਥੇ ਮਨੁੱਖਤਾ ਨਾਲ ਧੱਕਾ ਹੁੰਦਾ ਸੀ ਉਹਦਾ ਵਿਰੋਧ ਕਰਾਂਗੇ।
ਬਿਲਕੁਲ।
ਉਹਨਾਂ ਨੇ ਜਾਣੀ ਉਹ ਮਨੁੱਖੀ ਅਧਿਕਾਰਾਂ ਨੂੰ ਸਮਝਦੇ ਹੋਏ, ਮਾਨਵਤਾ ਨੂੰ ਸਮਝਦੇ ਹੋਏ ਆਪਦਾ ਸੀਸ ਦਿੱਤਾ ਹਨਾ, ਆਪਦੇ ਐਡੀ ਵੱਡੀ ਮਤਲਬ ਉਹ ਕਰੀ ਦਿੱਲੀ ਨੂੰ।
ਜੀ ਬਿਲਕੁਲ।
ਤੇ ਅੱਜ ਜਦੋਂ ਅਸੀਂ 350 ਸਾਲਾ ਦਿਨ ਮਨਾ ਰਹੇ ਹਾਂ ਉਹਨਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਤੇ ਉਹਨਾਂ ਦੇ ਨਾਲ ਦੇ ਜਿਹੜੇ ਮਤਲਬ ਜਿਹੜੇ ਸ਼ਹੀਦ ਹੋਏ ਨੇ, ਉਸੇ ਟਾਈਮ ਦਿੱਲੀ ਸਾਡੇ ਨਾਲ ਕਰ ਰਹੀ ਹੈ।
ਇਹ ਪੈਰਾਮੀਟਰ ਲਾ ਕੇ ਦੇਖ ਰਹੇ ਨੇ, ਚੁੰਡੀਆਂ ਵੱਢ ਕੇ ਦੇਖ ਰਹੇ ਨੇ, ਕੀ ਕੀ ਲੱਗਦਾ ਤੁਹਾਨੂੰ, ਕੀ
ਇਹ ਨਹੀਂ, ਇਹਨਾਂ ਦੀ ਸੋਚ ਹੈ ਅੰਦਰ, ਇਹਨਾਂ ਦੇ ਇਹ ਬਣੀ ਹੋਈ ਆ ਸੋਚ ਵੀ ਇਹਨਾਂ ਨੂੰ ਕਿਤੋਂ ਵੀ ਇਹ ਨਾ ਉੱਠੇ ਵੀ ਅਸੀਂ ਮਤਲਬ ਆਪਦੇ ਗੁਰੂਆਂ ਦੇ ਸਿਧਾਂਤਾਂ ਤੇ ਚੱਲੀਏ, ਆਪਦੀ ਸਿੱਖਿਆ ਤੇ ਚੱਲੀਏ, ਵੀ ਇਹਨਾਂ ਨੇ ਮਤਲਬ ਦਬਾ ਕੇ ਰੱਖਣਾ, ਮਤਲਬ ਇਹਨਾਂ ਦੀ ਸੋਚ ਅੰਦਰੋਂ ਹੀ ਹੈ।
ਅੱਛਾ ਮੱਟਰ ਸਾਹਿਬ, ਸੂਬਾ ਸਰਕਾਰ ਦਾ ਕੀ ਰੋਲ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ? ਕਿਉਂਕਿ ਯੂਨੀਵਰਸਿਟੀ ਦਾ ਜਿਹੜਾ ਮਾਮਲਾ ਵੀ ਆਪਾਂ ਦੇਖਿਆ ਤੇ ਮੁੜ ਫੇਰ ਧੂੰਆਂ ਉੱਠਿਆ ਜਿਹੜਾ ਚੰਡੀਗੜ੍ਹ ਦੇ ਮਾਮਲੇ ਦਾ, ਸਰਕਾਰ ਦਾ ਪੱਖ ਕਿਵੇਂ ਲੱਗਦਾ ਵੀ ਕਿੱਥੇ ਖੜੀ ਹੈ?
ਦੇਖੋ, ਸਰਕਾਰ ਦਾ ਤਾਂ ਆਪਾਂ ਇਹ ਕਹਿੰਦੇ ਆ, ਜਾਣੀ ਮੈਂ ਅੱਜ ਪਹਿਲਾਂ ਵੀ ਇੱਕ ਕਿਸੇ ਗੱਲ ਤੇ ਲਿਖਿਆ ਹੈਗਾ ਵੀ ਦੇਖੋ ਜਿਹੜੀ ਵੈਸੇ ਸੋਚ ਹੈ ਜਿਹੜੀ ਵੀ ਸੈਂਟਰ ਪਾਰਟੀਆਂ ਨੇ ਉਹਨਾਂ ਦੀ ਇੱਕ ਤਰ੍ਹਾਂ ਦੀ ਸੋਚ ਹੁੰਦੀ ਹੈਗੀ, ਭਾਵੇਂ ਕਾਂਗਰਸ ਹੈ, ਭਾਵੇਂ ਭਾਰਤੀ ਜਨਤਾ, ਭਾਵੇਂ ਆਮ ਆਦਮੀ ਪਾਰਟੀ ਹੈ।
ਜੀ
ਪਰ ਜਿਹੜਾ ਪੰਜਾਬ ਦਾ ਉਹ ਹੈ ਜਾਣੀ ਵਸਨੀਕ ਲਾ ਲਓ ਜਾਂ ਪੰਜਾਬ ਦਾ ਨੁਮਾਇੰਦਾ ਹੈ, ਉਹ ਕਿਸੇ ਵੀ ਪਾਰਟੀ ਦਾ ਹੋਵੇ ਇਹਨਾਂ ਚੋਂ, ਉਹਨਾਂ ਨੇ ਜਾਣੀ ਆਪਦਾ ਜੇ ਉਹ ਇਹ ਪੰਜਾਬ ਦੇ ਹੱਕ 'ਚ ਖੜਨਗੇ ਤਾਂ ਉਹਨਾਂ ਦੀ ਹੇਠਲੀ ਜ਼ਮੀਨ ਬਚੂ।
ਬਿਲਕੁਲ।
ਸੈਂਟਰ ਵਾਲੇ ਤਾਂ ਆਪਦਾ ਕਰ ਲੈਣਗੇ ਜਾਣੀ ਵੀ ਪੰਜਾਬ, ਮੈਂ ਕਹਿਣਾ ਵੀ ਪੰਜਾਬ ਦੇ ਜਿਹੜੇ ਨੁਮਾਇੰਦੇ ਨੇ ਉਮੀਦਵਾਰ, ਭਾਵੇਂ ਉਹ ਭਗਵੰਤ ਮਾਨ ਹੈ, ਭਾਵੇਂ ਆਮ ਆਦਮੀ ਪਾਰਟੀ ਦੇ MP ਨੇ, ਭਾਵੇਂ ਉਹ ਕਾਂਗਰਸ ਦੇ MP ਨੇ, ਭਾਵੇਂ ਅਕਾਲੀ ਦਲ ਦੇ MP ਨੇ, ਸਾਰੇ ਉਹਨਾਂ ਨੂੰ ਜਾਂ ਮਤਲਬ ਆਮ ਜਥੇਬੰਦੀਆਂ ਨੇ, ਉਹਨਾਂ ਪੰਜਾਬ ਦੇ ਨੂੰ ਪੰਜਾਬ ਦੇ ਹੱਕ 'ਚ ਖੜਨਾ ਚਾਹੀਦਾ।
ਬਿਲਕੁਲ।
ਇਹ ਮੇਰਾ ਜਾਣੀ ਅਪੀਲ ਹੈ ਉਹਨਾਂ ਨੂੰ।
ਜੀ। ਮੱਟਰ ਸਾਹਿਬ, ਅੱਜ ਮੈਂ ਇੱਕ ਇਹਨਾਂ ਦੀ ਖਹਿਰਾ ਸਾਹਿਬ ਦੀ ਉਹ ਸੁਣ ਰਿਹਾ ਸੀਗਾ। ਖਹਿਰਾ ਸਾਹਿਬ ਬੋਲ ਰਹੇ ਸੀਗੇ, ਕਹਿੰਦੇ ਵੀ ਸੂਬੇ ਦੇ ਮੁੱਖ ਮੰਤਰੀ ਨੂੰ ਦਿੱਲੀ ਚੱਲ ਕੇ ਉੱਥੇ ਡੇਰਾ ਲਾਉਣਾ ਚਾਹੀਦਾ ਨਰਿੰਦਰ ਮੋਦੀ ਦੀ ਰਿਹਾਇਸ਼ ਦੇ ਬਾਹਰ। ਇਹ ਸ਼ਬਦ ਕਿਵੇਂ ਲੱਗਦੇ ਨੇ ਵੀ?
ਚਲੋ ਖਹਿਰਾ ਸਾਹਿਬ ਦੀ ਆਪਦੀ ਸ਼ੈਲੀ ਹੈ ਨਾ, ਆਪਾਂ ਮਤਲਬ ਉਹ ਨਹੀਂ ਕਰਦੇ। ਖਹਿਰਾ ਸਾਹਿਬ ਨੇ ਤਾਂ ਡਾਕਟਰ ਗਾਂਧੀ ਨੇ ਵੀ ਮਤਲਬ ਉਹ ਕਰਿਆ, ਪਰ ਉਹਨਾਂ ਨੂੰ ਲੋਕ ਡਾਕਟਰ ਗਾਂਧੀ ਸਾਹਿਬ ਨੂੰ ਉਹਨਾਂ ਨੂੰ ਕਮੈਂਟਾਂ 'ਚ ਲੋਕ ਇਹ ਕਹਿ ਰਹੇ ਨੇ ਵੀ ਭਾਈ ਪੁਆੜੇ ਤਾਂ ਤੁਹਾਡੀ ਪਾਰਟੀ ਦੀ ਪਾਏ ਹੋਏ ਨੇ।
ਜੀ। ਜੀ।
ਚੰਡੀਗੜ੍ਹ ਦਾ ਮਸਲਾ, ਕਿਉਂਕਿ ਭਾਜਪਾ ਦਾ ਜੇ ਆਪਾਂ ਕਹਿੰਦੇ ਵੀ ਕੱਲ੍ਹ ਆਈ ਹੈ, ਉਦੋਂ ਪਹਿਲਾਂ ਤਾਂ ਚੰਡੀਗੜ੍ਹ ਉਦੋਂ ਪਹਿਲਾਂ ਕਿਉਂ ਨਹੀਂ ਆਇਆ ਪੰਜਾਬ ਨੂੰ?
ਹਾਂ, ਬਿਲਕੁਲ ਬਿਲਕੁਲ
50 ਸਾਲਾਂ ਦੇ ਵਿੱਚ ਚੰਡੀਗੜ੍ਹ ਪੰਜਾਬ ਨੂੰ ਕਿਉਂ ਨਹੀਂ ਦਿੱਤਾ ਗਿਆ, ਹੈ ਨਾ?
ਬਿਲਕੁਲ ਬਿਲਕੁਲ।
ਅਤੇ ਪਰ ਮੈਂ ਇਸ ਤੋਂ ਵੀ ਨਾ ਵੀ ਜੇ ਕੋਈ ਕਾਂਗਰਸ ਦਾ ਹੋਵੇ ਭਾਵੇਂ ਭਾਜਪਾ ਦਾ ਹੋਵੇ, ਜੋ ਪੰਜਾਬ ਦੇ ਹੱਕ 'ਚ ਖੜ੍ਹਦਾ ਉਹਨੂੰ ਅੱਜ ਆਪਾਂ ਉਹਨੂੰ ਇਹ ਨਹੀਂ ਕਹਿਣਾ ਚਾਹੀਦਾ, ਮਿਹਣਾ ਨਹੀਂ ਮਾਰਨਾ ਚਾਹੀਦਾ, ਖੜੋ ਭਾਈ ਜਿਹੜਾ ਖੜ੍ਹਦਾ ਜਾਣੀ ਪੰਜਾਬ ਦੇ ਹੱਕ 'ਚ, ਹੈ ਨਾ।
ਜੀ ਜੀ। ਮੱਟਰ ਸਾਹਿਬ, ਇੱਕ ਬਿਲਕੁਲ ਲੇਟੈਸਟ ਹੁਣੇ ਇੱਕ ਮੈਸੇਜ ਆਇਆ ਕਿ ਦੇਸ਼ ਦੇ ਗ੍ਰਹਿ ਮੰਤਰੀ ਦਾ ਜਿਹੜਾ ਟਵੀਟ ਆਇਆ ਕਿ ਉਹ ਨਾ ਤਾਂ ਵੀ ਇਹ ਅਸੀਂ ਬਿੱਲ ਪੇਸ਼ ਕੀਤਾ ਤੇ ਨਾ ਹਲੇ ਕਰਨ ਦੀ ਜਿਹੜੀ ਉਹ ਹੈ, ਇਹਦੇ ਬਾਰੇ ਕਿਵੇਂ?
ਦੇਖੋ ਇਹ ਕਿਉਂਕਿ ਜਦੋਂ ਤੁਸੀਂ ਇਹ ਦੇਖਿਆ ਵੀ ਸਵੇਰ ਦਾ ਚੱਲਿਆ ਇਹ ਕੱਲ੍ਹ ਦਾ ਜਾਣੀ ਹੈ ਨਾ, ਕੱਲ੍ਹ ਦਾ ਚੱਲ ਰਿਹਾ, ਅਤੇ ਹਰ ਪਾਰਟੀ, ਹਰ ਬੰਦਾ, ਹਰ ਪੰਜਾਬੀ ਇਹ 'ਤੇ ਪੂਰਾ ਪ੍ਰਤੀਕਰਮ ਦੇ ਰਿਹਾ।
ਬਿਲਕੁਲ ਕੱਲ੍ਹ ਦਾ ਚੱਲ ਰਿਹਾ। ਹੂੰ।
ਹੁਣ ਉਹਨਾਂ ਦੇ ਵੀ ਉਹ ਹੁੰਦੇ ਨੇ, ਮਤਲਬ ਉਹਨਾਂ ਦੇ ਆਪਣੇ ਨਾਲੋਂ ਤਾਂ ਕਿਤੇ ਵੱਧ ਉਹਨਾਂ ਦੇ ਕਪੈਸਿਟੀਆਂ ਨੇ, ਉਹਨਾਂ ਦੇ ਜਿਹੜੀ ਸਾਧਨ ਨੇ ਹੋਰ ਸਾਰੇ, ਉਹਨਾਂ ਕੋਲ ਵੀ ਫੀਡਬੈਕ ਜਾਂਦੀ ਹੈ ਜੀ।
ਬਿਲਕੁਲ। ਹੂੰ
ਉਹਨਾਂ ਦਾ ਜਿਵੇਂ ਕਿਉਂਕਿ ਉਹਨਾਂ ਦਾ ਮਨਸਾ ਗਾਹਾਂ ਹੈ ਵੀ ਪੰਜਾਬ ਦੇ ਵਿੱਚ ਜੇ ਅਸੀਂ ਆਉਣ ਵਾਲੀਆਂ 2027 ਦੇ ਵਿੱਚ ਵੀ ਅਸੀਂ ਆਪਦੀ ਇੱਥੇ ਭਲ ਬਣਾਉਣੀ ਹੈ, ਹੈ ਨਾ, ਤਾਂ ਉਹ ਹੇਠੋਂ ਉਹਨਾਂ ਦੇ ਕਾਡਰ ਨੇ ਵੀ ਕਿਹਾ ਹੋਊਗਾ ਵੀ ਭਲ ਐਂ ਕਿਵੇਂ ਬਣੂ, ਵੀ ਜੇ ਪੰਜਾਬ ਯੂਨੀਵਰਸਿਟੀ ਵੀ ਖੋਲ੍ਹ ਰਹੇ ਹੋ, ਚੰਡੀਗੜ੍ਹ ਵੀ ਖੋਲ੍ਹ ਰਹੇ ਹੋ, ਹੋਰ ਵੀ ਤੁਸੀਂ ਆਹ ਪਿੱਛੇ ਹੜ੍ਹ ਆਏ ਨੇ, ਹੜ੍ਹਾਂ ਵਾਸਤੇ ਨਹੀਂ ਕੁਛ ਦਿੱਤਾ ਪੰਜਾਬ ਨੂੰ, ਹੈ ਫਿਰ ਵੋਟਾਂ ਕਿੱਥੋਂ ਭਾਲਦੇ ਨੇ, ਹੈ ਨਾ।
ਹੂੰ ਹੂੰ ਹੂੰ। ਕੁਝ ਨਹੀਂ ਦਿੱਤਾ। ਬਿਲਕੁਲ ਬਿਲਕੁਲ ਬਿਲਕੁਲ।
ਇਹ ਜੇ ਮਤਲਬ ਐਡਾ ਪ੍ਰੈਸ਼ਰ ਮਤਲਬ ਵੱਡੇ ਵੱਡੇ ਉਹਨਾਂ ਨੂੰ ਯੂ ਟਰਨ ਲਈ ਜਾਣੀ ਮਤਲਬ ਯੂ ਟਰਨ ਲਈ ਦਬਾਅ ਬਣ ਸਕਦਾ ਹੈ, ਹੈ ਨਾ, ਉਹਨਾਂ ਨੂੰ ਮਜਬੂਰ ਕਰ ਸਕਦੇ ਨੇ।
ਜੀ। ਨਹੀਂ, ਕੁਝ ਨਾ ਕੁਝ ਬਣਿਆ ਹੀ ਲੱਗਿਆ ਜੀ।
ਬਣੇ ਜਿਵੇਂ ਆਪਾਂ ਕਿਸਾਨ ਮੋਰਚਾ ਸੀ, ਕਿਸਾਨ ਮੋਰਚੇ ਤੋਂ ਪਹਿਲਾਂ ਇਹ ਸੀ ਆਮ ਵੀ ਮੋਦੀ ਨੇ ਜਿਹੜਾ ਫੈਸਲਾ ਲੈ ਲਿਆ ਉਹ ਉੱਥੋਂ ਨਹੀਂ ਵਾਪਸ ਹੁੰਦਾ ਇਹ, ਉਹਦੇ ਬਾਰੇ ਆਮ ਸੀ।
ਹੂੰ ਹੂੰ ਹੂੰ।
ਜਾਣੀ ਉਹ ਭਾਵੇਂ ਹਰਿਆਣੇ ਨੇ ਹੋਰਾਂ ਕਿਸਾਨਾਂ ਨੇ ਵੀ ਹਮਾਇਤ ਦਿੱਤੀ ਆ, ਦੁਨੀਆ ਭਰ 'ਚ ਲੋਕਾਂ ਨੇ ਹਮਾਇਤ ਦਿੱਤੀ ਹੈ, ਪਰ ਉਹਦੇ ਵਿੱਚ ਜਿਹੜਾ ਸੈਂਟਰ ਸੀਗਾ ਜਾਣੀ ਉਹ ਪੰਜਾਬ ਦੇ ਕਿਸਾਨ, ਪੰਜਾਬ ਦੇ ਲੋਕ ਸੀਗੇ ਜੀ, ਉਹਨਾਂ ਨੇ ਯੂ ਟਰਨ ਲਈ ਉਹਨਾਂ ਨੂੰ ਮਜਬੂਰ ਕਰਤਾ।
ਬਿਲਕੁਲ। ਜੀ
ਇਸੇ ਤਰ੍ਹਾਂ ਅੱਜ ਇਹ ਕਹਿੰਦੇ ਨੇ ਵੀ ਅਸੀਂ ਕਿਹੜਾ ਲਿਆਂਦਾ, ਪਰ ਜੇ ਆਪਾਂ ਚੁੱਪ ਕਰੇ ਲਿਆ ਆ ਵੀ ਜਾਂਦਾ, ਆਉਂਦਾ ਵੀ, ਕਿਉਂਕਿ ਜਦੋਂ ਉਹਨਾਂ ਨੇ ਪ੍ਰਸਤਾਵ ਪਾ ਲਿਆ, ਲਿਖ ਕਰ ਲਿਆ, ਰਿਟਰਨ 'ਚ ਕਰ ਲਿਆ, ਜਾਣੀ ਉਹ ਲਿਆਉਣ ਵਾਸਤੇ ਹੀ ਕਰਿਆ, ਕੋਈ ਐਂ ਤਾਂ ਹੈ ਨਹੀਂ ਵੀ ਊਈਂ ਆਪਾਂ ਦਿਖਾਉਣ ਵਾਸਤੇ ਹੈ, ਹੈ ਨਾ।
ਜੀ। ਹੂੰ। ਓਕੇ। ਹੂੰ। ਜੀ ਜੀ।
ਜਾਂ ਮਤਲਬ ਉਹਨਾਂ ਦਾ ਇਹ ਵੀ ਹੁੰਦਾ ਵੀ ਆਪਾਂ ਪਹਿਲਾਂ ਇਹ ਕਰਕੇ ਦੇਖ ਲਓ ਪਹਿਲਾਂ ਕੀ ਹੁੰਦਾ ਹੈਗਾ, ਹਨਾ?
ਜੀ।
ਤੇ ਇਹ ਇਸੇ ਵੀ ਅੱਜ ਭਾਵੇਂ ਜੇ ਜਾਣੀ ਇਕੱਲੇ ਬਿਆਨਬਾਜ਼ੀ ਨਾਲ ਨਹੀਂ ਸਰਦਾ, ਭਗਵੰਤ ਮਾਨ ਲਈ ਵੀ ਇਹੀ ਹੈ ਵੀ ਜੇ ਪੰਜਾਬ ਲਈ ਖੜੂ ਕੋਈ, ਜਿਵੇਂ ਪਹਿਲਾਂ ਅਗਲਿਆਂ ਨੇ ਜਿੰਨਾ ਕੁ ਆਪਦਾ ਇਹ ਤੋਂ ਪਾਸਾ ਵੱਟਿਆ, ਉਹਨਾਂ ਲੋਕਾਂ ਨੇ ਪੂੰਝ ਵੀ ਦਿੱਤੇ ਉਹ, ਉਹਨਾਂ ਸਜ਼ਾਵਾਂ ਵੀ, ਜਿੰਨਾ ਪਹਿਲਾਂ ਆਵਾਜ਼ ਉਹਨਾਂ ਨੇ ਬੁਲੰਦ ਕੀਤੀ, ਉਹਨਾਂ ਨੂੰ ਗੱਦੀਆਂ ਤੇ ਵੀ ਬਿਠਾਇਆ ਪੰਜਾਬ ਦੇ ਲੋਕਾਂ ਨੇ, ਹਨਾ?
ਬਿਠਾਇਆ
ਤੇ ਜਦੋਂ ਮਤਲਬ ਇਹ ਲੱਗਿਆ ਵੀ ਹਾਂ, ਇਹ ਪੰਜਾਬ ਦੇ ਹਿੱਤਾਂ ਤੋਂ ਭੱਜਦੇ ਨੇ, ਤਾਂ ਉਹਨਾਂ ਨੇ ਲਾਹਤਾ। ਤੇ ਹੁਣ ਜੇ ਭਗਵੰਤ ਮਾਨ ਆਇਆ, ਭਗਵੰਤ ਮਾਨ ਜਾਂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਆਈ ਹੈ, ਉਹਨਾਂ ਨੇ ਮਤਲਬ ਉਹਨਾਂ ਤੋਂ ਔਖੇ ਹੋ ਕੇ ਬਣਾਈ ਹੈ। ਪਰ ਹੁਣ ਇਹ ਨਹੀਂ ਸਮਝਣਾ ਚਾਹੀਦਾ ਵੀ ਹੁਣ ਤਾਂ ਅਸੀਂ ਰਾਜੇ ਬਣ ਗਏ, ਹੁਣ ਸਾਨੂੰ ਕੋਈ ਮਤਲਬ ਹੁਣ ਸਾਨੂੰ ਕੋਈ ਲੋੜ ਨਹੀਂ ਹੈਗੀ। ਇਹ ਪੰਜਾਬ ਹੈ, ਪੰਜਾਬ ਦੇ ਵਿੱਚ ਜੇ ਕੋਈ ਮਤਲਬ ਉਰਾਂ ਪਰਾਂ ਕਰੂਗਾ, ਪੰਜਾਬ ਇਹਨੂੰ ਬਖਸ਼ਦਾ ਨਹੀਂ।
ਜੀ। ਚੰਡੀਗੜ੍ਹ ਦਾ ਜਿਹੜਾ ਟੋਟਲ ਮਾਮਲਾ, ਭਾਵੇਂ ਕਿ ਹੁਣ ਬਿਆਨ ਆ ਗਏ ਨੇ, ਦੇਸ਼ ਦੇ ਗ੍ਰਹਿ ਮੰਤਰੀ ਦਾ ਟਵੀਟ ਆ ਗਿਆ ਕਿ ਅਸੀਂ ਨਾ ਤਾਂ ਉਹ ਬਿੱਲ ਜਿਹੜਾ ਪੇਸ਼ ਕੀਤਾ ਸੀ ਤੇ ਨਾ ਹੀ ਹਾਲੇ ਸਾਡਾ ਪੇਸ਼ ਕਰਨ ਦੀ ਸੰਭਾਵਨਾ ਆ। ਸੋ ਇਸ ਵਿਸ਼ੇ ਤੇ ਆਪਾਂ ਚਰਚਾ ਕੀਤੀ ਹੈ ਮੇਜਰ ਸਿੰਘ ਮਿੱਟਰਾਂ, ਸੀਨੀਅਰ ਪੱਤਰਕਾਰ, ਪੰਜਾਬੀ ਟ੍ਰਿਬਿਊਨ ਨਾਲ। ਸੋ ਨੌਜਵਾਨਾਂ ਨੂੰ ਵੀ ਅਪੀਲ ਕਰਦੇ ਹਾਂ, ਕਿਉਂਕਿ ਸੋਸ਼ਲ ਮੀਡੀਆ ਤੇ ਨੌਜਵਾਨਾਂ ਦੀਆਂ ਆਪੋ ਆਪਣੀਆਂ ਰਾਏ ਆਉਂਦੀਆਂ ਨੇ। ਗਰਮ ਖਿਆਲੀ ਜਿਹੜੇ ਨੌਜਵਾਨ, ਨਵੇਂ ਨੌਜਵਾਨ ਨੇ, ਕਈ ਵਾਰ ਅਸੀਂ ਤੈਸ਼ 'ਚ ਆ ਕੇ ਕੋਈ ਇਸ ਤਰ੍ਹਾਂ ਦਾ ਬਿਆਨ ਹੈ ਜਿਹੜਾ ਦੇ ਦਿੰਦੇ ਹਾਂ, ਜਿਹੜਾ ਅੱਗੇ ਜਾ ਕੇ ਘਾਤਕ ਸਿੱਧ ਹੁੰਦਾ ਹੈ। ਸੋ ਮੱਟਰ ਸਾਹਿਬ, ਨੌਜਵਾਨਾਂ ਨੂੰ ਇੱਕ ਅਪੀਲ ਹੈ ਜਿਹੜੀ ਉਹ ਕਰ ਦਿੱਤੀ ਜਾਵੇ, ਕਿਉਂਕਿ ਪੰਜਾਬ ਨੇ ਪਹਿਲਾਂ ਬਹੁਤ ਸੰਤਾਪ ਹੰਢਾਇਆ ਹੈ। ਮੈਨੂੰ ਲੱਗਦਾ ਉਸ ਵੇਲੇ ਵੀ ਇਸ ਤਰ੍ਹਾਂ ਦਾ ਮਾਹੌਲ ਹੈ ਜਿਹੜਾ।
ਬਿਲਕੁਲ ਤੁਹਾਡੀ ਇਹ ਗੱਲ ਠੀਕ ਹੈ, ਪਰ ਆਪਾਂ ਨਾਲ ਇਹ ਕਹਿੰਦੇ ਆ ਵੀ ਜਿਹੜਾ ਬਦਲ ਪੇਸ਼ ਕਰਨਾ ਹੁੰਦਾ ਹੈ ਕਿਤੇ ਵੀ, ਅੱਜ ਤੱਕ ਤਵਾਰੀਖਾਂ ਨੇ, ਉਹ ਨੌਜਵਾਨ ਹੀ ਕਰਦੇ ਨੇ। ਹਨਾ? ਤੇ ਨੌਜਵਾਨਾਂ ਨੂੰ ਘੱਟੋ ਘੱਟ ਇਤਿਹਾਸ ਪੜ੍ਹ ਕੇ, ਪੂਰੀ ਜਾਣਕਾਰੀ ਲੈ ਕੇ ਉਸ ਤਰ੍ਹਾਂ, ਜਿਵੇਂ ਉਦਾਹਰਨ ਦੇ ਤੌਰ ਤੇ ਪੰਜਾਬ ਯੂਨੀਵਰਸਿਟੀ ਦੇ ਕੱਲ੍ਹ ਨੂੰ ਕੀ ਹੁੰਦਾ ਉਹ ਵੱਖਰੀ ਗੱਲ ਹੈ। ਜਿਹੜੇ ਉੱਥੋਂ ਦੇ ਜਿਹੜੇ ਮਤਲਬ ਕੁੜੀਆਂ ਨੇ, ਮੁੰਡੇ ਨੇ, ਉਹ ਆਮ ਜਿਹੇ ਨਹੀਂ ਲੱਗੇ ਮੈਨੂੰ, ਜਾਣੀ ਬਹੁਤ ਸੰਵੇਦਨਸ਼ੀਲ ਨੇ, ਸਿਆਣੇ ਨੇ।
ਬਿਲਕੁਲ।
ਉਹ ਹਰ ਇੱਕ, ਦੇਖੋ, ਉਹਨਾਂ ਨੇ ਸਾਰੀਆਂ ਪਾਰਟੀਆਂ ਨੂੰ ਬੁਲਵਾ ਰਹੇ ਨੇ ਉਹ। ਕਿਸੇ ਦਾ ਉਹ ਨਹੀਂ ਕਰਦੇ, ਸਾਰਿਆਂ ਦੀ ਰਿਸਪੈਕਟ ਕਰਦੇ ਨੇ ਉਹ।
ਬਿਲਕੁਲ, ਬਿਲਕੁਲ।
ਬਹੁਤ ਢੰਗ ਨਾਲ ਮਤਲਬ ਇਹ ਕਰਦੇ ਨੇ। ਅਸੀਂ ਨੌਜਵਾਨਾਂ ਨੂੰ ਅਪੀਲ ਹੈ ਵੀ ਜਿਹੜੇ, ਕਿਉਂਕਿ ਸਾਡੀ ਜਿਹੜੀ ਪੀੜ੍ਹੀ ਤਾਂ ਅੱਗੇ ਲੰਘ ਰਹੀ ਹੈ, ਆਉਣ ਵਾਲਾ ਭਵਿੱਖ ਤਾਂ ਹੋਏ, ਜੇ ਕੋਈ ਇਹਦਾ ਮਾੜਾ ਅਸਰ ਪਊ ਤਾਂ ਨੌਜਵਾਨਾਂ ਤੇ ਹੀ ਪੈਣਾ ਹੈ। ਉਹਨੂੰ ਮਤਲਬ ਬਹੁਤ ਹੀ ਵਧੀਆ ਢੰਗ ਨਾਲ ਵਿਸ਼ਲੇਸ਼ਣ ਕਰਕੇ, ਸਟੱਡੀ ਕਰਕੇ ਉਸ ਤੇ ਜਿਹੜੇ ਕਦਮ ਉਠਾਉਣੇ ਚਾਹੀਦੇ।
ਜੀ, ਬਹੁਤ ਬਹੁਤ ਮਿਹਰਬਾਨੀ, thank you.